ਉਹਨਾਂ ਦੀ ਸੁਪੁੱਤਰੀ ਬੀਬੀ ਕਮਲਜੀਤ ਕੌਰ, ਇਸੇ ਤਰ੍ਹਾਂ ਸਰਦਾਰ ਹਿੰਮਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਚਰਨ ਕਮਲ ਸਿੰਘ ਮਹਾਰਾਜ। ਇਸ ਵੇਲੇ ਸਤਿਗੁਰੂ ਜੀ ਇਹਨਾਂ ਦੋਨਾਂ ਪਰਿਵਾਰਾਂ ਦਾ ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਰਿਸ਼ਤੇ ਬਣੇ। ਮਿਲਣੀ ਦੀ ਰਸਮ ਅਦਾ ਕਰਨ ਦੀ ਦਾਤ ਬਖਸ਼ਣਾ, ਦੋਨਾਂ ਪਰਿਵਾਰਾਂ ਨੂੰ ਦਰੋਂ ਘਰੋਂ ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਨਾਮਦਾਨ ਬਖਸ਼ਣਾ, ਆਪਸੀ ਪਿਆਰ ਇਤਫਾਕ ਬਖਸ਼ਿਸ਼ ਕਰਨਾ। ਤਾਂ ਕੈਸੀ ਤੂੰ ਤੂੰ ਮੇਰੋ ਪਿਆਰੋ ਲਾਗਾ ਸੇ। ਸਤਿਗੁਰ ਹੋਏ ਦਇਆਲ ਨ ਕਬਹੂ ਚੂਕੀਐ, ਸਤਿਗੁਰ ਹੋਏ ਦਇਆਲ ਤਾਂ ਦੁਖ ਨਾ ਜਾਣਾ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸਤਿਗੁਰ ਸੱਚ ਸਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਵਾਹਿਗੁਰੂ। ਸੋ ਬੇਨਤੀ ਹੈ ਭਾਈ, ਸਭ ਤੋਂ ਪਹਿਲਾਂ
ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਵਾਹਿਗੁਰੂ ਜੀ, ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਗੁਰਜੰਟ ਸਿੰਘ, ਇਹਨਾਂ ਦੀ ਬੇਟੀ ਕਮਲਜੀਤ ਕੌਰ ਦਾ ਆਨੰਦ ਕਾਰਜ ਹਿੰਮਤ ਸਿੰਘ ਦੇ ਬੇਟੇ ਚਰਨ ਕਮਲ ਸਿੰਘ ਜੀ ਦੇ ਨਾਲ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਕਰਵਾਉਣ ਦੇ ਲਈ ਸਮੂਹ ਹੀ ਗੁਰਮੁਖ ਪਰਿਵਾਰ ਅੱਚੇ ਬਾਜ ਬੱਚੇ ਹਾਜ਼ਰ ਨੇ। ਆਪ ਜੀ ਨੇ ਕਿਰਪਾ ਕਰਨੀ, ਬੱਚਿਆਂ ਅਤੇ ਪਰਿਵਾਰਾਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਚੜ੍ਹਦੀ ਕਲਾ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣੀਆਂ। ਇਸ ਵਕਤ ਆਪ ਜੀ ਕਰੋ ਕਿਰਪਾ। ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਬਖਸ਼ ਉਪਰੰਤ ਲਾਵਾਂ ਦੀ ਬਾਣੀ ਆਰੰਭ ਕਰਨ ਦੇ ਬਲ ਬਖਸ਼ੋ ਸਹੀ ਪਿਆਰੇ ਮੇਲ।
ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ।
ਪੱਲੇ ਤੈਂਡੈ ਨਾਹੀ। ਉਸਤਤ ਨਿੰਦਾ ਨਾਨਕ ਜੀ ਮੈਂ।
ਜਨ ਕੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਭ ਪਰ ਬੇਨਤੀ, ਕਰਮ ਦਿਰੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦਿਰੜੋ, ਆਪ ਤਜਾਇਆ ਬਲਰਾਮ ਜੀਓ। ਧਰਮ ਦਿਰੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲ ਵੇਖ ਪਾਪ ਗਵਾਇਆ। ਸਹਿਜ ਆਨੰਦ ਹੁਆ ਬੜ ਭਾਗੀ ਮਨ, ਹਰ ਹਰ ਮੀਠਾ ਲਾਇਆ। ਜਨ ਕਹਿ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਜਨ ਕਹਿ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਭ। ਚਰਨ ਛੋਹ ਸਥਾਨ ਗੁਰਦੁਆਰਾ ਮਹਿਲ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਦਰ ਘਰ ਦੇ ਪ੍ਰੀਤਵਾਨ ਪਰਿਵਾਰ ਸਰਦਾਰ ਗੁਰਜੰਟ ਸਿੰਘ ਜੀ, ਉਹਨਾਂ ਦੀ ਸੁਪੁੱਤਰੀ ਬੀਬੀ ਕਮਲਜੀਤ ਕੌਰ, ਇਸੇ ਤਰ੍ਹਾਂ ਸਰਦਾਰ ਹਿੰਮਤ ਸਿੰਘ ਜੀ, ਉਹਨਾਂ ਦਾ ਸੁਪੁੱਤਰ ਭਾਈ ਚਰਨ ਕਮਲ ਸਿੰਘ ਜੀ ਮਹਾਰਾਜ, ਬੱਚੀ ਕਮਲਜੀਤ ਕੌਰ ਦਾ ਆਨੰਦ ਕਾਰਜ ਭਾਈ ਚਰਨ ਕਮਲ ਸਿੰਘ ਜੀ ਦੇ ਨਾਲ ਆਪ ਜੀ ਕੀ ਹਜ਼ੂਰੀ ਅੰਦਰ ਗੁਰਮਤਿ ਮਰਿਆਦਾ ਅਨੁਸਾਰ ਹੋਇਆ। ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣਾ, ਕਿਰਪਾ ਕਰਨੀ। ਇਹਨਾਂ ਦੋਨਾਂ ਬੱਚਿਆਂ ਦੇ ਸੁਭਾਗ ਜੋੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਸਿੱਖੀ ਜੀਵਨ ਨਾਮਦਾਨ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ। ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਇ।
ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਇ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਇ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਇ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵਿਐ ਸੁਖ ਪਾਇ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਗਾਇ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਵੇ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ ਸੋ ਨਿਹਾਲ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ ਗੁਰੂ ਕਲਗੀਧਰ ਪਾਤਸ਼ਾਹ। ਹੁਣ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ।
ਵਧਾਈਆਂ ਜੀ ਤੁਹਾਨੂੰ।
ਹਾਂਜੀ ਮੇਰਾ।
ਲਕੋਈ ਨਹੀਂ ਸੀ, ਅਰਦਾਸ ਉੱਥੇ ਹੋਈ ਸੀ।
ਚਲੋ ਬੋਲੋ ਬਈ।
ਲਓ।
ਕਿੰਨੇ ਦੱਸੋ?
ਹਾਂ, ਉਹਨੇ ਕੀ ਮੰਗਿਆ?
ਕਿੰਨੇ ਦੀ ਉਹਨੇ?
ਫੇਰ ਫੇਰ ਤਾਂ ਤੁਸੀਂ ਰਗੜੀਆਂ ਜਾਣਾ।
ਇਹ ਦੇਖ ਲਓ, ਇਹ ਦੇਖ ਲਓ ਹੁਣ।
ਪਹਿਲਾਂ ਇਹ ਦੱਸੋ ਜ- ਕਿੰਨੀਆਂ ਜਾਣੀਆਂ ਤੁਸੀਂ?
ਇੱਕੀ ਸੌ।
ਮੈਨੂੰ ਮੈਂ ਦੱਸਿਆ ਯਾਰ ਕਿੰਨੀ।
ਚੱਲ।
ਮੈਂ ਚੱਲ ਪਹਿਲਾਂ ਮੈਂ ਨਹੀਂ ਕੋਈ ਬੋਲਦਾ, ਕਮਲਜੀਤ ਨੂੰ ਪੁੱਛ, ਮੈਂ ਕੱਲ ਪਰਸੋਂ ਰੇਟ ਦੱਸਿਆ ਮੈਂ ਕਿੰਨੇ ਦੀ।
ਕੋਈ ਗੱਲ ਨਹੀਂ, ਚਲੋ।
ਨਹੀਂ ਚੱਲ ਬਾਲੀਆਂ ਵੀ ਨੀ ਥੱਲੇ ਲਾਉਣੀਆਂ ਯਾਰ ਥੋੜੇ ਜਿਹਾ।
ਤੁਹਾਡੀ ਘਰ ਦੀ ਗੱਲ ਆ, ਹਾਂ, ਨਹੀਂ ਤੁਹਾਡੀ ਘਰ ਦੀ ਗੱਲ ਆ ਜੀ, ਹੁਣ ਤਾਂ ਮੁੰਡਾ ਤੁਹਾਡਾ ਹੋ ਗਿਆ।
ਅੱਜ ਜਾਈਦਾ ਇਹਦਾ ਮੈਨੂੰ ਮਹਿੰਗਾ ਪੈ ਗਿਆ।
ਨਹੀਂ, ਇੱਕੀ ਸੌ ਠੀਕ।
ਆਏ ਨਾ ਕਰ ਤੁਸੀਂ ਕੋਈ ਨਾ।
ਜਾਣੀਆਂ ਵੀ ਵੱਧ ਨੇ।
ਕਿੰਨੀਆਂ ਕਿੰਨੀਆਂ ਜਾਣੀਆਂ ਪਹਿਲਾਂ ਇਹ ਦੱਸੋ।
ਇੰਨਾ ਮੈਂ ਮੰਗਿਆ ਵੀ ਥੋੜਾ ਵਾ।
ਹੈਂ?
ਮੰਗਿਆ ਦੋ ਹਜ਼ਾਰ
ਲਓ ਜੀ ਬਸ ਤੁਸੀਂ ਮੰਗਿਆ ਹੀ ਬਹੁਤ ਜਾਇਜ਼।
ਜਾਇਜ਼ ਮੰਗਿਆ ਦਾ ਵਿਆਹ
ਮੰਗਿਆ ਹੀ ਥੋੜਾ, ਅਸੀਂ ਤਾਂ ਪਿੱਛੇ ਆ।
ਬਾਹਰ ਕਈ ਤੇ ਹੋਣਾ ਉਹ ਤਾਂ ਜੀ।
ਜਿਹੜਾ ਮੇਰੇ ਤੁਸੀਂ ਮੰਗੇ ਇੱਕੀ ਸੌ।
ਬਾਲਾ ਨਾ ਚੱਕੋ ਇਹਨਾਂ ਨੂੰ, ਮੇਰਾ ਰਗੜਨਗੀ ਆ ਉੱਥੇ।
ਬਾਹਰ ਕਈ ਤੇ ਜਿੰਨੇ ਅਸੀਂ ਕਵਾਂਗੇ ਉਹਨੇ ਹੋਣੇ ਚਾਹੀਦੇ ਹੈਗੇ। ਇੱਥੇ ਅਸੀਂ ਜਾਇਜ਼
ਨਹੀਂ, ਇਹ ਨਹੀਂ ਕਰਨਾ ਵੀ ਹੁਣ ਅਸੀਂ ਤੁਹਾਡੀ ਸਾਈਡ ਲੈ ਲਈ ਤੇ ਉੱਥੇ ਜਾ ਕੇ ਫਿਰ ਅਸੀਂ ਦੂਜੇ ਪਾਸੇ ਹੋ ਜਾਣਾ।
ਫੋਟੋ ਵੀ ਦੱਸ ਦਿਓ ਭੈਣੇ, ਸਾਹਮਣੇ ਇਧਰ ਕੈਮਰਾ ਦੇ ਦੇ ਭੈਣੇ, ਬੁੱਕੇ ਦੇ ਵੀਰੇ ਨੂੰ। ਹਾਂਜੀ, ਇੱਦਾਂ ਹੀ ਹੱਥ ਲਗਾ ਕੇ ਫੋਟੋ ਕਰਾ ਲਓ ਇੱਕ।
ਫੋਟੋ। ਹਾਂਜੀ ਵੀਰੇ, ਸਾਹਮਣੇ ਭੈਣੇ ਥੋੜਾ ਫੇਸ ਵੀਰੇ।
ਖਵਾਓ ਵੀਰੇ।
ਖਾ ਲਓ ਵੀਰੇ, ਖਾ ਲਓ ਜੀ। ਵੀਰੇ ਤੁਸੀਂ ਵੀ ਖਵਾ ਦਿਓ। ਫੋਟੋ ਕਰਾ ਲਿਓ ਵੀਰੇ ਕਿੱਦਾਂ ਹੀ। ਆਪਣੀ ਮਜਬੂਰੀ ਦੱਸ।
ਕਿੰਨੇ ਮੰਗ ਰਹੇ
ਨਹੀਂ
ਕਿੰਨੇ ਕਿੰਨੇ?
ਪਹਿਲੇ ਕਿਹਾ ਸੀਗਾ ਵੀ ਮੈਂ ਕੋਈ ਹਜ਼ਾਰ ਲੈਣਾ।
ਨਾ ਨਾ ਨਾ, ਇੰਨੇ ਨਾ ਨਾ ਨਾ।
ਕੱਲ ਮੈਂ ਲਾਦਾ ਕੱਢ ਕੇ ਰੱਖੀ।
ਹੁਣ ਤਾਂ ਅਸੀਂ ਵਿਆਹ ਲਈ ਕੋਈ ਬੇਟੀ ਲਈ ਜਾਂਦੇ ਆ ਫਿਰ। ਹੈ ਇਕਵੰਜਾ ਹਜ਼ਾਰ ਤਾਂ ਬਾਹਲਾ।
ਜਿਹੜਾ ਕੰਮ ਕਰਨਾ ਸੀ ਉਹਦਾ ਹੋ ਗਿਆ ਹੁਣ।
ਪਹਿਲਾਂ ਆਪਾਂ ਘੱਟ ਮੰਗਦੇ, ਹੁਣ ਨਹੀਂ ਮੰਗਦੇ।
ਨਹੀਂ ਨਹੀਂ
ਨਾ ਨਾ।
ਨਹੀਂ ਅੱਗੇ
ਹੁਣ ਤੁਸੀਂ ਉਹ ਤਾਂ ਰੇਟ ਤੈਅ ਹੋ ਗਿਆ ਨਾ ਹੁਣ।
ਉਦੋਂ ਬਚੇ ਉਹ ਸਾਨੂੰ।
ਬਾਉ ਜਿੰਨੇ ਪਹਿਲਾਂ ਲਏ ਉਹਦੇ ਅੱਧ ਲੈ ਲਓ ਬਸ। ਗਿਆਰਾਂ ਸੌ ਦੇ ਦੇ, ਚੱਲ ਅੱਧ ਕਰ।
ਨਹੀਂ ਨਹੀਂ ਨਾ ਨਾ।
ਨਹੀਂ ਨਹੀਂ, ਬਹੁਤ ਆ।
ਗਿਆਰਾਂ ਸੌ।
ਨਹੀਂ ਨਹੀਂ, ਮੰਨ ਲਈਦਾ।
ਚਲੋ ਇੱਕੀ ਹਜ਼ਾਰ ਬਸ।
ਨਾ, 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 ਨਾ।
ਸਾਡੀ ਇੱਕੀ ਹਜ਼ਾਰ।
ਇੱਕ ਐਤਵਾਰ ਹੈ, ਐਤਵਾਰ ਦੀ ਕੱਲ।
ਕੋਈ ਚੱਕਰ ਹੀ ਨਹੀਂ ਹੈ।
ਉਹ ਤੁਸੀਂ ਸੋਚ ਕੇ ਆਉਣਾ ਸੀ।
ਯੂਰੋ ਲੈ ਕੇ ਆਉਣੇ ਸੀ ਨਾ, ਮੈਂ ਕਹਾਂ ਯੂਰੋ ਲੈ ਕੇ ਆਉਣੇ ਸੀ, ਪੰਜ ਸੌ ਯੂਰੋ ਦੇ ਦਿੰਦਾ ਬਸ, ਆਪਣਾ ਹਿਸਾਬ ਕਿਤਾਬ ਓਕੇ ਸੀ।
ਤੁਸੀਂ ਯਾਦ ਰੱਖਣਾ ਸੀ ਨਾ ਫਿਰ ਤੁਸੀਂ ਯਾਦ।
ਉਹਦੇ ਨੇ ਆਉਂਦੇ ਜਾਂਦੇ ਰਹਿਣਾ, ਕਿਹੜੀ ਯੂਰੋ ਕਿਹੜਾ ਮੁੱਕਣ ਲੱਗੇ ਆ ਹੁਣ।
ਸਾਨੂੰ ਯਾਦ ਰੱਖਣਾ ਮੈਂ ਬਾਹਰ ਰੱਖਣੇ ਤੇ ਖੜਨਾ ਹੈਗਾ।
ਸਹੀ ਗੱਲ ਹੈ।
ਪਰਾਂ ਤਾਂ ਹਾਂ, ਉਹੀ ਵਾਰ ਆਧਾਰ ਹੋ ਜੂ।
ਯੂਰੋ ਆਧਾਰ ਕਰ ਲੈਂਦੇ। ਯੂਰੋ ਲੈਣੇ ਫਿਰ।
ਫਿਰ ਇੱਕੀ ਹਜ਼ਾਰ ਚਲੋ ਕੋਈ
ਚਲੋ ਉੱਥੋਂ ਆਇਆ ਨੂੰ ਦੇ ਦਾਂਗੇ ਉੱਥੇ।
ਇੱਕੀ ਹਜ਼ਾਰ।
ਜ਼ਿਆਦਾ।
ਨਹੀਂ, ਇੱਕੀ ਹਜ਼ਾਰ ਓਕੇ ਕਰਦੇ ਸੁਣੇ ਆ। ਨਹੀਂ, ਇੱਕੀ ਹਜ਼ਾਰ।
ਬਾਹਰ ਮਿਹਨਤ ਕਰਕੇ ਕਮਾਏ ਜਾਂਦੇ ਆ ਭਾਈ।
ਕੋਈ ਨਾ, ਮੌਕਾ ਵੀ ਨਹੀਂ, ਮੌਕਾ ਵੀ ਇੱਕ ਵਾਰ
ਤਾਂ ਹੀ ਇੰਨੇ ਤਾਂ ਹੀ ਨਾ ਇੰਨੇ ਕੁੱਤੇ ਹੁੰਦੇ।
ਹਾਂਜੀ, ਕਾਰ ਹੋਇਆ ਕਾਰ ਬਾਰ ਬਾਰ ਤੇ।
ਬਈ ਮਗਰੋਂ ਇੱਧਰ ਨੂੰ
ਗਿਆਰਾਂ ਸੌ ਜਾਇਜ਼ ਹੈ। ਨਹੀਂ, ਬਿਲਕੁਲ ਜਾਇਜ਼।
ਨਹੀਂ।
ਤੁਸੀਂ ਆਪ ਹੀ ਉਹਦਾ ਜਦੋਂ ਇੱਕੀ ਸੌ ਮੰਗਿਆ, ਹੁਣ ਤੁਸੀਂ ਨਹੀਂ ਨਹੀਂ।
ਇੱਕੀ ਹਜ਼ਾਰ।
ਫਿਰ ਉੱਪਰ ਜਾਣਾ ਨਾ ਅਸੀਂ, ਨੀਚੇ ਥੋੜੀ ਆਵਾਂਗੇ।
ਡਾਊਨ ਨਹੀਂ ਜਾਣਾ ਸੀ, ਅਪ ਹੋਣਾ ਵਾਗਾ।
ਬੋਲਣ ਵਾਲਾ ਤਾਂ ਬੋਲਦਾ ਨਹੀਂ, ਬਾਕੀ ਐਂ ਬੋਲੀ ਜਾਂਦਾ।
ਕਮਲ।
ਬੋਲਣਾ ਤਾਂ ਪੈਂਦਾ ਹੀ ਹੈ ਜੀ, ਤੁਸੀਂ ਵੀ ਐਂ ਬੋਲੀ ਜਾਂਦੇ ਹੋ।
ਨਾਲ ਹੱਲਾ ਸ਼ੇਰੀ ਲਈ
ਇਹ ਵੀ ਇਹ ਵੀ ਤੁਹਾਡੇ ਵੀ ਇਹੀ ਹਾਲ ਆ।
ਅੱਜ ਮੈਂ ਲੈ ਕੇ ਜਾਊਂਗਾ। ਉਹੀ ਤਾਂ ਮੈਂ ਕਹਿਣਾ
ਇੱਕੀ ਹਜ਼ਾਰ ਇੱਕੀ ਹਜ਼ਾਰ।
ਜ਼ੀਰੋ ਦੇ ਦੋ।
ਸਟੇਟਸ ਹੀ ਇੰਨਾ
ਚੱਲ ਕੋਈ ਨਾ,
ਨਾਲ ਐ ਕੀ ਹੁੰਦਾ?
ਇੰਨਾ ਕੁ ਕਹਿਣ ਨਾਲ ਕੋਈ ਗੱਲ ਨਹੀਂ ਬਚਣੀ।
ਹਾਂ।
ਨਹੀਂ।
ਇੱਕੀ ਸੌ ਨਹੀਂ ਨਾ, ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਕਰ ਦੋ ਹੁਣ ਬਸ, ਲਾਸਟ ਆ ਵੀ ਅਸੀਂ ਗਿਆਰਾਂ ਰੁਪਏ ਕੇ ਦਿੱਤੇ ਆ, ਗਿਆਰਾਂ ਹਜ਼ਾਰ ਠੀਕ ਹੈ।
ਯਾਰ ਰੁਪਈਏ ਦੇ ਨਾਲ ਹਜ਼ਾਰ ਦੇ ਦੇ, ਗਿਆਰਾਂ ਹਜ਼ਾਰ ਹੋ ਗਿਆ। ਚਲੋ
ਇੱਕੀ ਸੌ ਠੀਕ ਆ ਹੁਣ, ਚਲੋ।
ਗਿਆਰਾਂ।
ਬਿਆਲੀ ਸੌ ਬਣ ਗਿਆ ਤੁਹਾਡਾ।
ਨਹੀਂ, ਗਿਆਰਾਂ ਹਜ਼ਾਰ।
ਇਕਵੰਜਾ ਕਰਦੇ ਚੱਲ।
ਚੱਲ ਖੁਸ਼ ਕਰ, ਵੈਰੀ ਗੁੱਡ। ਚਲੋ।
ਮਗਰ
ਜੈਸੇ ਗਿਆਰਾਂ ਬਣਦਾ ਸੀਗਾ।
ਚੱਲ ਹੁਣ ਤਾਂ ਆਉਂਦਾ ਜਾਂਦਾ ਰਹਿਣਾ ਮੁੰਡੇ ਨੇ।
ਗਿਆਰਾਂ ਬਣਦਾ।
ਇਹਦਾ ਬੰਦਾ ਮੁੰਡਾ
ਹੁਣ ਤਾਂ ਆਉਂਦੇ ਜਾਂਦੇ ਰਹਿਣਾ।
ਇਹ ਤਾਂ ਹੈ।
ਲੱਖਾਂ ਲੱਖਾਂ ਦਾ ਮੁੰਡਾ ਦੇਤਾ ਸਾਨੂੰ, ਕਰੋੜਾਂ ਦਾ।
ਮੁੜ ਕੇ ਪਰ ਮੁੜ ਕੇ ਪਰਸ ਮੈਂ ਕਿਹਾ ਮੁੜ ਕੇ ਪਰਸ ਪੁਰਸ ਬਾਹਰ ਲਈ ਆਇਆ ਕਰਨੇ ਆ।
ਅਸੀਂ ਵੀ ਕੁੜੀ
ਮੈਂ ਕਿਹਾ ਮੁੜ ਕੇ ਪਰਸ ਬਾਹਰ ਲਈ ਆਇਆ ਕਰਨੇ ਆ। ਇਹ ਜੀਜਾ ਪਰਫਿਊਮ ਬੜਾ ਸੋਹਣਾ।
ਆ ਵੀਰੇ ਕਰਾਇਓ ਫੋਟੋ ਪਿੰਡ ਤੁਹਾਡਾ ਇੱਧਰ ਹਾਂਜੀ ਭਾਈ ਕਰੇ ਟੱਚ
Welcome.
Uncle ਤੁਹਾਡਾ ਪਿੱਛੇ ਤੁਸੀਂ। ਹਾਂਜੀ।
ਹਾਂਜੀ ਵੀਰੇ, ਸਾਹਮਣੇ ਇੱਧਰ, ਇੱਧਰ ਸਾਹਮਣੇ ਦੇਖਿਓ ਵੀਰੇ। ਹਾਂਜੀ।
ਹਾਂਜੀ, ਓਕੇ ਜੀ, ਠੀਕ ਹੈ।
ਕੋਈ ਗੱਲ ਨੀ, ਦੇਖੋ ਸਾਹਮਣੇ ਜੀ। ਹਾਂਜੀ, ਸਾਹਮਣੇ ਜੀ, ਸਾਹਮਣੇ ਬਣੇ।
ਇੱਕ ਮਿੰਟ ਬਾਈ ਜੀ।
ਹਾਂਜੀ, ਦੇ ਲੈਣਾ, ਦੇਖੋ ਸਾਹਮਣੇ।
ਸਾਹਮਣੇ ਵੀਰੇ ਇੱਧਰ, ਪਿੰਡ ਸਾਹਮਣੇ ਇੱਧਰ।
ਹੁਣ ਨੇੜੇ ਆ ਜਾਓ। ਕੁਰਸੀਆਂ ਨਾਲ ਲੱਗ ਜਾਓ, ਕੁਰਸੀਆਂ ਬਿਲਕੁਲ ਨੇੜੇ ਆ ਜਾਓ ਜੀ। ਹਾਂ, ਦੇਖੋ ਵੀ ਤੇ ਸਾਹਮਣੇ। ਹਾਂਜੀ, ਇੱਧਰ ਸਾਹਮਣੇ। ਹਾਂਜੀ, ਦੇ ਲੈਣਾ ਜੀ, ਇੱਧਰ ਸਾਹਮਣੇ ਉੱਪਰ ਦੇਖੋ।
ਹਾਂਜੀ।
ਇੱਧਰ ਰਹਿਣਾ।
ਸਾਹਮਣੇ ਵੀਰੇ, ਸਾਹਮਣੇ।
ਓਕੇ ਜੀ, ਓਕੇ।
ਇੱਧਰ ਸਾਹਮਣੇ ਦੇਖੋ ਜੀ।
ਹਾਂਜੀ, ਭੈਣੇ ਅੱਖਾਂ ਬੰਦ। ਹਾਂਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇੱਧਰ ਰਹਿਣਾ ਜੀ, ਸੇਮ ਇਦਾਂ ਹੀ ਦੇਖੋ ਸਾਹਮਣੇ। ਹਾਂਜੀ।
ਸਾਹਮਣੇ ਵੀਰ ਜੀ, ਉੱਪਰ ਸਾਹਮਣੇ। ਹਾਂਜੀ, ਠੀਕ ਹੈ ਜੀ। ਫੁੱਲ ਪਾਣੀ ਇੱਧਰ ਆਪਾਂ ਨੂੰ ਦਾੜੀ ਨਹੀਂ ਉਹਦੇ ਕੋਲ ਜੀ।
ਕਈ ਵਾਰੀ ਤਾਂ ਵਾਲੇ ਹੈਂਗ ਹੋ ਜਾਂਦੇ ਆ।
ਭੈਣੇ ਸਾਹਮਣੇ। ਹਾਂਜੀ, ਦੇਖਿਓ ਇੱਧਰ।
ਫਰਕ ਆ ਤੇਰਾ ਦਾ ਪੁੱਛ ਕੀ ਹੋਇਆ ਫਿਰ ਮੋਬਾਈਲ ਆ ਇਹਦੇ ਕਲਰ ਪੂਰੇ ਵਧੀਆ ਨੇ।
ਹਾਂਜੀ, ਇੱਧਰ ਬੇਟਾ। ਹਾਂਜੀ ਹਾਂਜੀ ਵੀਰੇ।
ਇੱਦਾਂ ਹੀ ਰਹਿਣਾ ਜੀ, ਇੱਦਾਂ ਹੀ। ਇੱਕ
ਇੱਧਰ ਦੇਖੋ ਵੀਰੇ, ਭੈਣੇ ਸਾਹਮਣੇ।
ਹੈਂ।
ਹਾਂਜੀ ਵੀਰੇ।
ਹਾਂਜੀ, ਇੱਕ ਹੋਰ ਕਰਦੇ ਹਾਂ ਜੀ। ਇੱਧਰ ਦੇਖੋ ਸਾਹਮਣੇ ਜੀ। ਹਾਂਜੀ, ਇੱਦਾਂ ਹੀ ਰਹਿਣਾ ਜੀ।
ਭੈਣੇ ਸਾਹਮਣੇ ਦੇਖ।
ਹਾਂਜੀ, ਇੱਦਾਂ ਹੀ ਰਹਿਣਾ ਜੀ।
ਭੈਣੇ ਸਾਹਮਣੇ। ਹਾਂਜੀ ਵੀਰ ਜੀ। ਬਾਈ ਦੇਖਣਾ ਵੀਰ ਜੀ, ਦੇਖਿਓ ਇੱਧਰ ਹੀ ਗੁੜੀਆ ਸਾਹਮਣੇ।
ਸਾਡਾ ਦੀ ਦੁਆ ਬਹੁਤ ਨੇ ਖੜਿਆ ਨੂੰ। ਠੀਕ ਹੈ ਜੀ।
ਭੈਣੇ ਥੋੜਾ ਫੇਸ। ਹਾਂਜੀ,
ਹਾਂਜੀ ਭੈਣ, ਦੇਖਿਓ।
ਦੇਖਿਓ ਵੀਰੇ ਇੱਧਰ।
ਚੱਲ ਜਾਓ ਵੀ, ਲੰਘ ਚੱਲੋ।
ਮੇਰੀ ਬਾਗਾਂ ਦੀ ਕੋਲ ਕਹਾਂ ਚੱਲੀਆ, ਮੇਰੀ ਬਾਗਾਂ ਦੀ ਕੋਲ ਕਹਾਂ ਚੱਲੀਆ, ਬਾਬਲ ਧਰਮੀ ਦੇ ਬੋਲ ਪੁਗਾ ਚੱਲੀਆ, ਬਾਬਲ ਧਰਮੀ ਦੇ ਬੋਲ ਪੁਗਾ ਚੱਲੀਆ।